ਲਿਖਤੀ ਆਰਡਰ ਲਿਆ, ਲਿਖਤੀ ਆਰਡਰ ਲਿਆ ਵੀਰੇ। ਨਹੀਂ, ਰੁਕਣਾ ਕਿਉਂ ਯਾਰ? ਰੁਕਣਾ ਕਿਉਂ ਯਾਰ? ਮੈਂ ਕਿਉਂ ਰੁਕਾਂ ਯਾਰ? ਲਿਖਤੀ ਆਰਡਰ ਲਿਆਓ, ਲਿਖਤੀ ਆਰਡਰ ਲਿਆਓ, ਲਿਖਤੀ ਆਰਡਰ ਲਿਆਓ, ਲਿਖਤੀ ਆਰਡਰ ਦਿਓ ਭਾਜੀ ਮੈਨੂੰ। ਨਹੀਂ, ਨਹੀਂ, ਅਸੀਂ ਲੈਣੀ ਨਹੀਂ। ਅਸੀਂ ਤੁਹਾਡੀ ਪੰਜਾਬ ਪੁਲਿਸ ਨਹੀਂ ਲੈਣੀ। ਪੰਜਾਬ ਸਰਕਾਰ ਹੈਗੀ ਆ ਸਿੱਖ ਵਿਰੋਧੀ ਤੇ ਪੰਜਾਬ ਪੁਲਿਸ ਸਿੱਖ ਵਿਰੋਧੀ ਆ। ਨਹੀਂ, ਜਾਣਾ ਕਿੱਥੇ ਆ ਅਸੀਂ? ਸਾਡੇ ਘਰੇ ਪੁਲਿਸ ਕਿਉਂ ਬਿਠਾਈ ਆ? ਸਾਡੇ ਘਰੇ ਪੁਲਿਸ ਕਿਹੜੇ ਅਧਿਕਾਰ 'ਚ ਬਿਠਾਈ ਆ ਸਰ? ਮੈਨੂੰ ਧੱਕੇ ਕਿਉਂ ਮਾਰ ਰਹੇ ਹੋ? ਮੈਨੂੰ ਧੱਕੇ ਕਿਉਂ ਮਾਰ ਰਹੇ ਹੋ ਯਾਰ? ਯਾਰ, ਮੈਨੂੰ ਧੱਕੇ ਕਿਉਂ ਮਾਰ ਰਹੇ ਹੋ ਯਾਰ? ਮੈਨੂੰ ਧੱਕੇ ਕਿਉਂ ਮਾਰ ਰਹੇ ਹੋ ਯਾਰ ਤੁਸੀਂ ਯਾਰ?
ਨਹੀਂ ਮਾਰਦੇ।
ਹੈਂ, ਹੋਰ ਕੀ ਕਰ ਰਹੇ ਹੋ ਯਾਰ? ਮੈਂ ਕਿਉਂ ਰੁਕਾਂ ਯਾਰ? ਕਾਹਦੇ ਵਾਸਤੇ ਰੁਕਾਂ? ਮੈਂ ਕਿਉਂ ਰੁਕਾਂ ਯਾਰ? ਮੇਰਾ ਕਿਉਂ ਯਾਰ? ਮੈਨੂੰ ਥਾਣੇ ਬੰਦ ਕਰ ਦੇ ਯਾਰ, ਥਾਣੇ ਬੰਦ ਕਰ ਯਾਰ ਮੈਨੂੰ ਯਾਰ।
ਨਹੀਂ ਥਾਣੇ ਕਰਾਉਂਦੇ।
ਥਾਣੇ ਬੰਦ ਕਰੋ ਯਾਰ ਮੈਨੂੰ। ਮੇਰੇ ਨਾਲ ਕੋਈ ਬਦਮਾਸ਼ੀ ਨਾ ਕਰੋ ਮੇਰੇ ਨਾਲ। ਹਾਂ, ਅਸੀਂ ਪਬਲਿਕ ਮੈਨ ਆ ਅਸੀਂ। ਤੂੰ ਤੁਹਾਨੂੰ ਥਾਣੇ ਢਾਈ ਉਹਨੂੰ ਯਾਰ। ਮੈਨੂੰ ਕਾਹਦੇ ਵਾਸਤੇ ਬੰਦ ਕੀਤਾ ਜਾ ਰਿਹਾ ਯਾਰ? ਨਹੀਂ, ਮੇਰਾ ਪਰ ਲਿਖ ਕੇ ਬੰਦ ਹੈ।
ਲੁਧਿਆਣਾ 'ਚ ਕਾਂਗਰਸੀ ਆਗੂ ਗੁਰਸਿਮਰਨ ਸਿੰਘ ਮੰਡ ਨੇ ਜੰਮ ਕੇ ਹੰਗਾਮਾ ਕੀਤਾ ਹੈ। ਮੰਡ ਨੇ ਸੜਕ ਤੇ ਬੈਠ ਕੇ ਪੁਲਿਸ ਖਿਲਾਫ ਰੋਸ ਪ੍ਰਗਟ ਕੀਤਾ। ਦਰਅਸਲ ਗੁਰਸਿਮਰਨ ਮੰਡ ਸਵੇਰ ਸਮੇਂ ਗੁਰਦੁਆਰਾ ਸਾਹਿਬ ਜਾਣ ਲਈ ਘਰੋਂ ਨਿਕਲੇ ਸੀ, ਪਰ ਇਸ ਦੌਰਾਨ ਪੁਲਿਸ ਮੁਲਾਜ਼ਮਾਂ ਨੇ ਉਹਨਾਂ ਨੂੰ ਰੋਕ ਦਿੱਤਾ, ਜਿਸ ਤੋਂ ਬਾਅਦ ਮੰਡ ਸੜਕ ਦੇ ਵਿਚਾਲੇ ਬੈਠ ਗਏ ਅਤੇ ਖੂਬ ਹੰਗਾਮਾ ਕੀਤਾ।
ਮੈਨੂੰ ਕਿਉਂ ਬੰਦ ਕਰ ਰਹੇ ਹੋ? ਮੈਨੂੰ ਬੰਦ ਨਾ ਕਰੋ ਯਾਰ। ਮੈਨੂੰ ਲਿਖਤੀ ਦੇ ਆਰਡਰ ਦੇ ਯਾਰ। ਮੈਂ ਮਾਨਯੋਗ ਹਾਈ ਕੋਰਟ ਜਾਊਂਗਾ। ਮੇਰਾ ਰੋਜ਼ ਹੱਥ, ਮੇਰੇ ਨਾਲ ਬਦਤਮੀਜ਼ੀ ਹੋ ਰਹੀ ਹੈ, ਪੁਲਿਸ ਕਰ ਰਹੀ ਹੈ। ਮੇਰਾ ਰੋਟੀ ਪਾਣੀ ਬੰਦ ਕਰ
ਯਾਰ ਬੰਦੇ ਯਾਰ।
ਮੈਨੂੰ ਖਰਚਾ ਦਿਓ ਤੁਸੀਂ।
ਓ ਯਾਰ, ਮੈਂ ਕੱਲਾ ਯਾਰ।
ਹਾਂ, ਇਹ ਕਿਹੜੀ ਬਦਮਾਸ਼ੀ ਹੈ? ਇਹ ਕਿਹੜੀ ਬਦਮਾਸ਼ੀ ਹੋ ਰਹੀ ਹੈ?
ਕੋਈ ਨਹੀਂ ਖੜਦਾ ਯਾਰ, ਪੀਸੀ ਵਾਲੇ ਵੀ ਇੱਥੇ ਹੈ ਨਹੀਂ, ਪਿੱਛੇ ਹੀ ਖੜੇ ਨੇ।
ਇਹ ਕਿਹੜੀ ਬਦਮਾਸ਼ੀ ਹੈ?
ਮੁੰਡੇ ਹੋ ਗਏ ਯਾਰ, ਉਹ ਕਰਦੇ ਯਾਰ।
ਇਹ ਕਿਹੜੀ ਬਦਮਾਸ਼ੀ ਹੈ?
ਉਹ ਮੇਰੇ ਵੀ ਜਿਹੜੇ ਨੇ ਯਾਰ, ਉਹ ਹਟਦੇ ਨਹੀਂ। ਹੈਲੋ।
ਮੈਂ ਇੱਥੇ ਬੈਠਾ, ਲਓ ਰੋਡ ਤੇ ਬਹਿਣਾ ਮੈਂ।
ਮੈਂ ਇੱਥੇ ਬਹਿਣਾ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੈਨੂੰ ਜ਼ਬਰਦਸਤੀ ਰੋਕਿਆ ਜਾ ਰਿਹਾ। ਅੱਜ ਸਾਰੇ ਧਰਨੇ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਆਗਮਨ ਪੁਰਬ ਆ। ਮੈਨੂੰ ਪੰਜਾਬ ਪੁਲਿਸ ਮੇਰੇ ਘਰੇ ਲਾ ਦਿੱਤੀ ਗਈ ਆ। ਮੈਨੂੰ ਕਿਹੜੀ ਅਥਾਰਟੀ ਰੋਕ ਰਹੇ ਆ ਜੀ, ਦੱਸੋ ਜੀ? ਮੈਂ ਧਰਨੇ ਤੇ ਬਹਿ ਗਿਆ, ਮੈਨੂੰ ਜ਼ਬਰਦਸਤੀ ਰੋਕਿਆ ਜਾ ਰਿਹਾ ਏ। ਇੱਕ ਲਲਤੋਂ ਚੌਂਕੀ ਤੋਂ ਮੁਲਾਜ਼ਮ ਆਇਆ, ਜ਼ਬਰਦਸਤੀ ਰੋਕ ਰਿਹਾ, ਧੱਕੇ ਮਾਰਨ ਦੀ ਕੋਸ਼ਿਸ਼ ਕਰ ਰਿਹਾ। ਮੈਂ ਕਿਹਾ ਮੈਨੂੰ ਲਿਖਤੀ ਆਰਡਰ ਦਿਓ, ਮੈਂ ਮਾਨਯੋਗ ਹਾਈ ਕੋਰਟ ਜਾਊਂਗਾ। ਮੈਨੂੰ ਕਿਹੜੀ ਅਥਾਰਟੀ ਦੱਸਿਆ ਜਾ ਰਿਹਾ, ਦੱਸੋ? ਮੈਨੂੰ ਬੰਦ ਕਿਉਂ ਕੀਤਾ ਜਾ ਰਿਹਾ? ਹਰ ਵਾਰ ਮੈਨੂੰ ਬੰਦ ਕੀਤਾ ਜਾ ਰਿਹਾ, ਬਾਅਦ 'ਚ ਮੇਰੀ ਸੁਰੱਖਿਆ ਚੱਕ ਲੈਂਦੇ ਆ ਇਹ। ਇਹ ਕਿਹੜੇ ਡਰਾਮੇ ਆ ਜੀ? ਅਸੀਂ ਰੋਟੀ ਨਾ ਖਾਈਏ, ਦੱਸੋ? ਹੁਣ ਮੈਂ ਧਰਨੇ ਬਹਿ ਗਿਆ, ਮੈਨੂੰ ਦੱਸੋ ਜੀ ਮੈਂ ਕੀ ਕਰਾਂ ਜੀ?
ਲੁਧਿਆਣਾ 'ਚ ਕਾਂਗਰਸੀ ਆਗੂ ਗੁਰਸਿਮਰਨ ਸਿੰਘ ਮੰਡ ਨੇ ਜੰਮ ਕੇ ਹੰਗਾਮਾ ਕੀਤਾ ਹੈ। ਮੰਡ ਨੇ ਸੜਕ ਤੇ ਬੈਠ ਕੇ ਪੁਲਿਸ ਖਿਲਾਫ ਰੋਸ ਪ੍ਰਗਟ ਕੀਤਾ। ਦਰਅਸਲ ਗੁਰਸਿਮਰਨ ਮੰਡ ਸਵੇਰ ਸਮੇਂ ਗੁਰਦੁਆਰਾ ਸਾਹਿਬ ਜਾਣ ਲਈ ਘਰੋਂ ਨਿਕਲੇ ਸੀ, ਪਰ ਇਸ ਦੌਰਾਨ ਪੁਲਿਸ ਮੁਲਾਜ਼ਮਾਂ ਨੇ ਉਹਨਾਂ ਨੂੰ ਰੋਕ ਦਿੱਤਾ, ਜਿਸ ਤੋਂ ਬਾਅਦ ਮੰਡ ਸੜਕ ਦੇ ਵਿਚਾਲੇ ਬੈਠ ਗਏ ਅਤੇ ਖੂਬ ਹੰਗਾਮਾ ਕੀਤਾ।
ਨਹੀਂ, ਨਹੀਂ, ਆਹ ਦੇਖੋ ਨਾ, ਇਹ ਸਭ ਤੋਂ ਪਹਿਲਾਂ ਤਾਂ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਸਿੱਖ ਵਿਰੋਧੀ ਹੈ, ਦੱਸੋ ਪਹਿਲਾਂ ਮੈਨੂੰ।
ਨਹੀਂ, SHO ਸਾਹਿਬ ਕਾਹਦੇ ਵਾਸਤੇ ਆਏ ਸੀਗੇ ਜੀ?
ਤੇ ਕੱਲ ਆਏ ਤੁਹਾਡੇ ਕੋਲ ਇੱਕ ਬੇਨਤੀ ਸੁਣੋ, ਪਤਾ ਕੀ ਹੈ, ਸੀਪੀ ਸਰ ਨੂੰ ਕੋਈ ਇਨਪੁਟ ਮਿਲੀ ਆ 26 ਜਨਵਰੀ ਤੱਕ ਨਾ ਆਪਣੇ ਤੇ ਕੋਈ ਹਮਲਾ ਹਮਲਾ ਹੋਣ ਦੀ ਸੰਭਾਵਨਾ ਆਪਣੀ ਹੈ।
ਨਹੀਂ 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 ਨਹੀਂ, ਦੇਖੋ, ਤੁਸੀਂ ਸਿਕਿਉਰਿਟੀ ਵਧਾ ਦਿਓ। ਜਦੋਂ ਪਹਿਲਾਂ ਮੈਨੂੰ ਤੁਸੀਂ 7 ਮਹੀਨੇ ਤੁਸੀਂ ਪਹਿਲਾਂ ਮੈਨੂੰ ਬੰਦ ਰੱਖਿਆ ਘਰੇ, ਉਦੋਂ ਮੇਰੀ ਬਾਅਦ ਚ ਜਦੋਂ ਗੱਲ ਠੰਡੀ ਪੈ ਗਈ, ਸਿਕਿਉਰਿਟੀ ਚੱਕ ਲਈ ਮੇਰੀ। ਇਹ ਫਿਰ ਕੀ ਇਹ ਤੁਹਾਡੇ ਕੋਲ ਲਿਖਤੀ ਆਰਡਰ ਹੈਗੇ ਆ ਮੈਨੂੰ ਘਰੇ ਬੰਦ ਕਰਨ ਦੇ? ਮੈਨੂੰ ਦੱਸ ਦਿਓ ਤੁਸੀਂ ਬਸ।
ਨਹੀਂ ਨਹੀਂ, ਲਿਖਤੀ ਸੁਣੋ ਸੁਣੋ, ਪਰ ਪਤਾ ਕੀ, ਇੱਕ ਦੂਜੇ ਸੇਫ ਹੀ ਰੱਖਣਾ, ਤੁਹਾਨੂੰ ਸੇਫ।
ਨਹੀਂ ਨਹੀਂ, ਸੇਫ ਨੂੰ ਮੇਰੇ ਕੋਲ ਦੇਖੋ, ਗ੍ਰਹਿ ਮੰਤਰਾਲੇ ਨੇ ਮੈਨੂੰ, ਕੇਂਦਰ ਸਰਕਾਰ ਨੇ ਮੈਨੂੰ ਸੁਰੱਖਿਆ ਦਿੱਤੀ ਆ 22+।
ਪਤਾ ਕੀ, ਮਾੜਾ ਨਾ ਐਸਐਚਓ ਸਾਹਿਬ ਨਾਲ ਗੱਲ ਕਰ ਕਿਹਾ ਸੀ, ਮਤਲਬ ਦੱਸ ਕੇ ਜਾਣਾ ਵੀ ਅਸੀਂ ਆਪਣੀ ਸਿਕਿਉਰਿਟੀ ਨਾਲ ਲਾਵਾਂਗੇ ਤੁਸੀਂ ਨਾ।
ਨਹੀਂ। ਨਹੀਂ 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 ਨਹੀਂ, ਮੈਨੂੰ ਬੰਦ ਕਿਉਂ ਕੀਤਾ ਜਾ ਰਿਹਾ? ਮੈਨੂੰ ਕਿਹੜੀ ਖੁਸ਼ੀ ਬੰਦ? ਮੈਂ ਆਪਦੀ ਰੋਟੀ ਪਾਣੀ ਨਹੀਂ ਕਮਾਉਣੀ?
ਜਨਵਰੀ ਤੱਕ ਨਾ ਕੋਈ ਇਨਪੁਟ ਮਿਲੀ ਹੈ।
ਨਹੀਂ ਸਰ, ਦੇਖੋ, ਫਿਰ ਮੈਂ ਮਾਨਯੋਗ ਹਾਈ ਕੋਰਟ ਜਾਊਂਗਾ। ਮੈਂ ਮਾਨਯੋਗ ਹਾਈ ਕੋਰਟ, ਤੁਸੀਂ ਫਿਰ ਮੁੱਕਰ ਜਾਣਾ ਉੱਥੇ ਕੋਰਟ 'ਚ ਵੀ ਅਸੀਂ ਨਹੀਂ ਬੰਦ ਕੀਤਾ। ਮੈਂ ਮਾਨਯੋਗ ਹਾਈ ਕੋਰਟ ਜਾਊਂਗਾ।
ਉਹ ਤੁਹਾਨੂੰ ਬੰਦ ਨਹੀਂ ਕਰਨਾ, ਜਿੱਥੇ ਜਾਣਾ ਤੁਸੀਂ ਨਾ ਮਾੜਾ ਸਾਨੂੰ ਸਿਕਿਉਰਿਟੀ ਤੁਹਾਨੂੰ ਅਸੀਂ ਦੇਵਾਂਗੇ, ਹੋਰ ਥੋੜੀ ਜਿਹੀ ਵੱਧ ਦੇਵਾਂਗੇ।
ਨਹੀਂ ਨਹੀਂ, ਅਸੀਂ ਲੈਣੀ ਨਹੀਂ। ਅਸੀਂ ਤੁਹਾਡੀ ਪੰਜਾਬ ਪੁਲਿਸ ਨਹੀਂ ਲੈਣੀ। ਪੰਜਾਬ ਸਰਕਾਰ ਹੈਗੀ ਆ ਸਿੱਖ ਵਿਰੋਧੀ ਤੇ ਪੰਜਾਬ ਪੁਲਿਸ ਸਿੱਖ ਵਿਰੋਧੀ ਆ।
ਨਹੀਂ, ਜਾਣਾ ਕਿੱਥੇ ਹੁਣ ਪਤਾ ਲੱਗੇ।
ਨਹੀਂ, ਜਾਣਾ ਕਿੱਥੇ ਅਸੀਂ? ਸਾਡੇ ਘਰੇ ਪੁਲਿਸ ਕਿਉਂ ਬਿਠਾਈ ਆ? ਸਾਡੇ ਘਰੇ ਕਿ ਪੁਲਿਸ ਕਿਹੜੇ ਅਧਿਕਾਰ 'ਚ ਬਿਠਾਈ ਆ ਸਰ? ਨਹੀਂ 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 ਨਹੀਂ, ਉਹ ਸਾਡੇ ਨਾਲ ਕਿਤੇ ਲੱਗੇ ਹੁੰਦੇ ਤਾਂ ਬੰਦੇ। ਕੱਲ ਵੀ ACP ਸਾਹਿਬ ਪਰਸੋਂ ਆ ਕੇ ਗਏ ਜੀ, ਮੰਡ ਸਾਹਿਬ, 26 ਤਰੀਕ ਤੱਕ ਤੂੰ ਘਰੇ ਨਹੀਂ ਬਾਹਰ ਨਿਕਲਣਾ ਜੀ। ਕਿਉਂ, ਮੈਂ ਕੋਈ ਅੱਤਵਾਦੀ ਆ ਜਾਂ ਕੀ ਗੱਲ ਕੀ ਆ?
ਨਹੀਂ, ਗੁਰੂ ਅੱਤਵਾਦੀ ਕਹੋਗੇ ਨਾ, ਅਸੀਂ ਅੱਤਵਾਦ ਦੇ ਖਿਲਾਫ ਹੁੰਦੇ ਆ, ਅੱਤਵਾਦ।
ਨਹੀਂ ਨਹੀਂ, ਸਾਨੂੰ ਦੇਖੋ, ਸੀਪੀ ਸਰ ਨੂੰ ਵੀ ਦੱਸ ਦੇ, ਤੁਹਾਡਾ ਫੋਨ ਹੈਂਡ ਫ੍ਰੀ ਆ, ਵੀਡੀਓ ਬਣ ਰਹੀ ਆ। ਮੈਂ ਮਾਨਯੋਗ ਹਾਈ ਕੋਰਟ ਜਾਊਂਗਾ ਤੁਹਾਡੇ ਪ੍ਰਸ਼ਾਸਨ ਦੇ ਖਿਲਾਫ ਤੇ ਪੰਜਾਬ ਸਰਕਾਰ ਦੇ ਖਿਲਾਫ ਜਾਊਂਗਾ।
ਸਿਕਿਉਰਿਟੀ ਜੇ ਤੁਹਾਨੂੰ ਨਾਲ ਚਾਹੀਦੀ, ਸਾਡੀ ਸਿਕਿਉਰਿਟੀ ਨਾਲ।
ਨਹੀਂ ਨਹੀਂ, ਮੈਨੂੰ ਨਹੀਂ ਚਾਹੀਦੀ, ਮੈਨੂੰ ਤੁਹਾਡੀ ਸਿਕਿਉਰਿਟੀ ਨਹੀਂ ਚਾਹੀਦੀ।
ਇਸ ਤੋਂ ਪਹਿਲਾਂ ਮੰਡ ਨੇ ਇਲਜ਼ਾਮ ਲਗਾਇਆ ਕਿ ਉਸ ਨੂੰ ਪੁਲਿਸ ਮੁਲਾਜ਼ਮਾਂ ਵੱਲੋਂ ਜ਼ਬਰਦਸਤੀ ਘਰ 'ਚ ਬੰਦ ਕੀਤਾ ਹੋਇਆ ਹੈ, ਜਦਕਿ ਇਸ ਦੌਰਾਨ ਪੁਲਿਸ ਮੁਲਾਜ਼ਮਾਂ ਨੇ ਮੰਡ ਦੀ ਗੱਲਬਾਤ ਉੱਚ ਅਧਿਕਾਰੀਆਂ ਨਾਲ ਵੀ ਕਰਵਾਈ, ਜਿਨ੍ਹਾਂ ਕਿਹਾ ਹੈ ਕਿ ਜੇਕਰ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਨੇ ਤਾਂ ਵੀ ਉਹ ਘਰ 'ਚ ਬੰਦ ਹੋ ਕੇ ਨਹੀਂ ਰਹਿ ਸਕਦੇ, ਜਦਕਿ ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਇਨਪੁਟ ਮਿਲੀ ਹੈ ਕਿ ਉਹਨਾਂ ਦੀ ਜਾਨ ਨੂੰ ਖਤਰਾ ਹੈ।
मुझे रोक सकते हो? बताइए सीआरपी साहब, आप केंद्र से आए हो, फिर ये क्यों रोक रहे हैं जी?
हम तो सर आपको
नहीं नहीं, आप केंद्र से आए हो, गृह मंत्रालय इंडिया का बहुत बड़ा है, ये पंजाब पुलिस क्यों रोक रही है? अगर इनको सीआरपी पे कोई विश्वास नहीं है, जो केंद्र का गृह मंत्रालय है, एक सीआरपी बहुत बड़ी होती है केंद्रीय, जो हमारे माननीय गृह मंत्री जी अमित शाह या और लोगों के पास है। जब 22+ दे दिया, फिर उनका कोई लिखती मेरे को ऑर्डर दे दो, मैं नहीं जाऊंगा। लिखती तो ऑर्डर मेरे को दो ना कम से कम। ਉਹ ਮਾਰਾ ਮੈਂ ਕਿਉਂ SHO ਨਾਲ ਯਾਰ ਗੱਲ ਕਰਾਂ? ਮੈਂ ਕਹਿੰਦਾ ਨੌਕਰ ਨਹੀਂ ਹੈਗਾ। ਭਗਵੰਤ ਮਾਨ ਨੂੰ ਥ੍ਰੈਟ ਆਈ ਆ, ਭਗਵੰਤ ਮਾਨ ਕੋਲ ਤਾਂ ਤੁਸੀਂ ਰੁਕਦੇ ਨਹੀਂ। DGP ਗੌਰਵ ਯਾਦਵ ਨੂੰ ਧਮਕੀ ਆਈ ਆ, ਉੱਥੇ ਗੱਲ ਕਰੋ ਨਾ। ਇੱਕ ਗੁਰਸਿਮਰਨ ਸਿੰਘ ਮੰਡ ਨੂੰ ਕਿਉਂ ਰੋਕਿਆ ਜਾ ਰਿਹਾ?
ਲਿਖਤੀ ਆਰਡਰ ਲਿਆ, ਲਿਖਤੀ ਆਰਡਰ ਲਿਆ ਵੀਰੇ, ਲਿਖਤੀ।
ਉਹ ਨਹੀਂ ਸਰ, ਉਹ ਮੈਂ ਗੱਲ ਕਰਾਉਂਦਾ ਸਰ।
ਨਹੀਂ ਰੁਕਣਾ ਕਿਉਂ? ਉਹ ਯਾਰ ਰੁਕਣਾ ਕਿਉਂ ਯਾਰ? ਮੈਂ ਕਿਉਂ ਰੁਕਾਂ ਯਾਰ? ਲਿਖਤੀ ਆਰਡਰ ਲਿਆਓ, ਲਿਖਤੀ ਆਰਡਰ ਲਿਆਓ, ਲਿਖਤੀ ਆਰਡਰ ਲਿਆਓ, ਲਿਖਤੀ ਆਰਡਰ ਦਿਓ ਭਾਜੀ ਮੈਨੂੰ, ਲਿਖਤੀ ਆਰਡਰ ਦਿਓ।
ਗੁਰੂ ਜੀ ਰਹਿਣ ਦੋ, ਗੁਰੂ ਜੀ ਰਹਿਣ ਦੋ, ਗੱਲ ਤਾਂ ਸੁਣ ਲਓ ਮੇਰੀ। ਮੈਂ ਗਲਤ ਇੱਕ ਮਿੰਟ ਗੱਲ ਤਾਂ ਕਰ ਲਓ।
ਮੈਨੂੰ ਕਿਉਂ ਰੋਕ ਰਹੇ ਤੁਸੀਂ? ਮੈਨੂੰ ਕਿਹੜੇ ਅਥਾਰਟੀ ਰੋਕ ਰਹੇ ਹੋ ਯਾਰ ਤੁਸੀਂ ਯਾਰ? ਲਿਖਤੀ ਆਰਡਰ ਦਿਓ ਮੈਨੂੰ ਯਾਰ, ਮੈਨੂੰ ਲਿਖਤੀ ਆਰਡਰ ਦੇ ਦਿਓ ਭਾਜੀ, ਮੈਨੂੰ ਲਿਖਤੀ ਆਰਡਰ ਦੇ ਦਿਓ।
ਮੈਂ ਦੰਨਾ ਵਿੱਚ ਕੋਈ ਨਹੀਂ।
ਹਾਂ, ਲਿਖਤੀ ਆਰਡਰ ਦਿਓ।
ਗੁਰਸਿਮਰਨ ਮੰਡ ਮੁਤਾਬਕ ਉਹਨਾਂ ਨੂੰ ਕੇਂਦਰ ਸਰਕਾਰ ਵੱਲੋਂ Y+ ਸੁਰੱਖਿਆ ਮੁਹੱਈਆ ਕਰਵਾਈ ਗਈ ਹੈ। ਇਸ ਦੇ ਬਾਵਜੂਦ ਵੀ ਪੁਲਿਸ ਉਹਨਾਂ ਨੂੰ ਘਰੋਂ ਬਾਹਰ ਨਿਕਲਣ ਤੋਂ ਰੋਕਦੀ ਹੈ, ਜਦਕਿ ਉਹਨਾਂ ਨਾਲ ਹਰ ਸਮੇਂ Y+ ਸੁਰੱਖਿਆ 'ਚ ਕਈ ਮੁਲਾਜ਼ਮ ਤਾਇਨਾਤ ਰਹਿੰਦੇ ਨੇ। ਮੰਡ ਨੇ ਇਸ ਦੌਰਾਨ ਪੁਲਿਸ ਮੁਲਾਜ਼ਮਾਂ ਤੇ ਉਹਨਾਂ ਨੂੰ ਧੱਕੇ ਮਾਰਨ ਦੇ ਇਲਜ਼ਾਮ ਵੀ ਲਗਾਏ।
ਧੱਕੇ ਮੈਨੂੰ ਧੱਕੇ ਕਿਉਂ ਮਾਰ ਰਹੇ ਹੋ?
ਗੱਡੀ ਭੇਜੇ ਬੈਠੇ ਆ। ਉਹ ਸਰ ਨਹੀਂ ਮਾਰ ਲੱਗੇ, ਉਹ ਸਰ ਬੰਦੇ ਭੇਜ ਦੋ ਸਰ ਯਾਰ।
ਮੈਨੂੰ ਧੱਕੇ ਕਿਉਂ ਮਾਰ ਰਹੇ ਹੋ ਯਾਰ? ਯਾਰ ਮੈਨੂੰ ਧੱਕੇ ਕਿਉਂ ਮਾਰ ਰਹੇ ਹੋ ਯਾਰ? ਮੈਨੂੰ ਧੱਕੇ ਕਿਉਂ ਮਾਰ ਰਹੇ ਹੋ ਯਾਰ ਤੁਸੀਂ ਯਾਰ?
ਉਹ ਨਹੀਂ ਮਾਰਦੇ ਫਿਰ ਅਸੀਂ ਰੁਕਦੇ ਇੱਕ ਮਿੰਟ।
ਹੈਂ, ਹੋਰ ਕੀ ਕਰ ਰਹੇ ਹੋ ਯਾਰ? ਮੈਂ ਕਿਉਂ ਰੁਕਾਂ ਯਾਰ? ਕਾਹਦੇ ਵਾਸਤੇ ਰੁਕਾਂ?
ਉਹ ਸਰ ਭੇਜ ਦੋ ਜੀ ਬੰਦੇ ਜਨਾਬ।
ਮੈਂ ਕਿਉਂ ਰੁਕਾਂ ਯਾਰ?
ਉਹ ਸਰ ਗੱਲ ਤਾਂ
ਮੇਰਾ ਕਿਉਂ ਯਾਰ? ਮੈਨੂੰ ਥਾਣੇ ਬੰਦ ਕਰ ਦੇ ਯਾਰ, ਥਾਣੇ ਬੰਦ ਕਰ ਯਾਰ ਮੈਨੂੰ, ਚੱਲ ਥਾਣੇ ਬੰਦ ਕਰੋ ਯਾਰ ਮੈਨੂੰ।
ਉਹ ਯਾਰ ਨਹੀਂ ਥਾਣੇ ਕਰਾਉਂਦੇ ਸਰ, ਮੇਰੀ ਗੱਲ ਤਾਂ ਸੁਣ ਲਓ।
ਮੇਰੇ ਨਾਲ ਕੋਈ ਬਦਮਾਸ਼ੀ ਨਾ ਕਰੋ ਮੇਰੇ ਨਾਲ।
ਨਹੀਂ ਬਦਮਾਸ਼ੀ ਨਹੀਂ ਕਰਦੇ ਸਰ।
ਹਾਂ, ਅਸੀਂ ਪਬਲਿਕ ਮੈਨ ਆ ਸੀ, ਤੂੰ ਹੱਥ ਰੋਕਾਂਗੇ ਥਾਣੇ ਟਾਈ ਉਹਨੂੰ ਯਾਰ।
ਸਰ ਕਿਉਂ
ਮੈਨੂੰ ਘਰ ਬੰਦ ਕੀਤਾ ਜਾ ਰਿਹਾ ਯਾਰ।
ਉਹ ਸਰ ਕੁਛ ਨਹੀਂ, ਆਇਓ ਸਰ, ਮੈਂ ਇੰਸਪੈਕਟਰ ਨਾਲ ਕੀਤੀ,
ਨਹੀਂ, ਮੇਰਾ ਭਲਾ ਲੈ ਕੇ ਵਾਸਤੇ ਆ, ਮੇਰਾ ਭਲਾ ਲੈ ਕੇ ਵਾਸਤੇ ਆ ਯਾਰ।
ਮੈਂ ਨਾਲ ਹੀ ਸਰ ਭੇਜ ਨਹੀਂ ਰੁਕਦੇ।
ਇਹ ਰੋਜ਼ ਦਾ ਤੁਹਾਡਾ ਕਿੱਦਾਂ ਪਾਇਆ ਤੁਸੀਂ ਰੋਜ਼ ਦਾ? ਅਸੀਂ ਕੰਮ ਨਹੀਂ ਕਰਨਾ ਕੋਈ? ਤੁਹਾਨੂੰ ਤਨਖਾਹ ਆ ਰਹੀ ਹੈ, ਸਾਨੂੰ ਕਿਹੜੀ ਤਨਖਾਹ ਆ ਰਹੀ ਹੈ ਦੱਸੋ?
ਹੈਲੋ।
ਮੰਡ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਖਤਰਾ ਏ, ਪਰ ਉਹ ਤਾਂ ਸ਼ਰੇਆਮ ਘੁੰਮ ਰਹੇ ਨੇ, ਜਦਕਿ ਪੁਲਿਸ ਨੂੰ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਉਹਨਾਂ ਦੇ ਘਰ 'ਚ ਕੈਦ ਕਰਨਾ ਚਾਹੀਦਾ ਹੈ। ਮੰਡ ਮੁਤਾਬਕ ਜੇਕਰ ਉਹ ਕੰਮ ਨਹੀਂ ਕਰਨਗੇ ਤਾਂ ਉਹਨਾਂ ਦੇ ਘਰੇਲੂ ਖਰਚੇ ਕਿਵੇਂ ਪੂਰੇ ਹੋਣਗੇ? ਉਧਰ ਮੰਡ ਦੇ ਹੰਗਾਮੇ ਦਾ ਪਤਾ ਲੱਗਦਿਆਂ ਹੀ ਉੱਚ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ ਮੰਡ ਨੂੰ ਸ਼ਾਂਤ ਕਰਵਾਇਆ। Bureau report, Central Punjab TV.